वेलकम ਕਰਿਆ ਕਿਸਾਨਾਂ ਨੇ ਅੱਜ ਨਾਰੇ ਬਾਜੀ ਕਰ ਰਹੇ ਸੀ ਨਹੀਂ ਮੈਨੂੰ ਨਹੀਂ ਸੁਣੀ ਮੈਨੂੰ ਤਾਂ ਝੰਡੇ ਸੀ ਫੁੱਲ ਬਹੁਤ ਵਧੀਆ ਪਿਆਰ ਨੂੰ ਫਤਿਹ ਬੁਲਾ ਰਿਹਾ ਸੀ ਅਸਲੀ ਵੀ ਜਿਹੀ ਖੜੇ ਸੀ ਸੜਕ ਤੇ ਮੈਂ ਸਾਸਰੀ ਕਾਲ ਬੁਲਾਇਆ ਜਾਂਦਾ ਸੀ ਮੇਰਾ ਤਾਂ ਭਰਾਵਾ ਕੇਸ ਹੀ ਲੱਗ ਗਿਆ ਜੇ ਕੋ ਕਹੇਗਾ ਆਈ ਹੇਟ ਯੂ ਮੈਂ ਕਹਣਾ ਆਈ ਲਵ ਯੂ ਇੱਕ ਵਾਰੀ ਮੋਗੇ ਘੇਰਿਆ ਸੀ ਉਦੋਂ ਬੜਾ ਮੀਡੀਅਮ ਐ ਉਹ ਗੁੱਟੋ ਫੜ ਕੇ ਮੁੰਡੇ ਨੂੰ ਮੈਂ ਕਿਹਾ ਭਰਾਵਾ ਪਛਾਣ ਤ ਕਰ ਇੱਥੋਂ ਇੱਥੋਂ ਸੋਚ ਮੈਂ ਕੀ ਆ ਜਿਨ੍ਹਾਂ ਦਾ ਰਿਜ਼ਕ ਖਾਦਾ ਉਹਨਾਂ ਨਾਲ ਬੇਵਫਾਈ ਕਰ ਸਕੇ ਸੀਨੇ ਬਹੁਤ ਵੱਡੀ ਗੱਲ ਕਹੀ ਹੈ ਕਿ ਮੈਂ ਕਿਸਾਨਾਂ ਦਾ ਕਾਲਜਾ ਠੰਡਾ ਕਰਨ ਦੀ ਕੋਸ਼ਿਸ਼ ਕਰਾਂਗੇ ਬਹੁਤ ਵੱਡੀ ਗੱਲ ਹੈ ਜੋ ਇੱਥੇ ਗੱਲ ਕਰਕੇ ਜਾਓ ਉੱਥੇ ਦਿੱਲੀ ਜਾ ਕੇ ਫੂਕ ਨਾ ਤੁਹਾਡੀ ਨੀ ਸਿੱਧੀ ਗੱਲ ਕਰੋ ਮੈਨੂੰ ਜੇ ਨੁਮਾਇੰਦਾ ਬਣਾਇਆ ਨਾ ਪੰਜਾਬ ਦਾ ਤੇ ਮੈਂ ਭਾਈ ਸੱਚ ਬੋਲਣਾ ਜੋ ਮੇਰੇ ਭੈਣਾ ਭਰਾਵਾਂ ਨੂੰ ਆਹ ਪ੍ਰੋਬਲਮ ਹੈ ਮੇਰੇ ਪੰਜਾਬ ਨੂੰ ਆਹ ਚਾਹੀਦਾ ਜੋ ਤੇ ਕਿਹੜਾ ਪ੍ਰਧਾਨ ਮੰਤਰੀ ਜਿਹੜਾ ਨਹੀਂ ਦੇਗਾ ਜੇ ਉਹ ਕਹਾਂਗੇ ਜੀ ਕੋਈ ਨਹੀਂ ਸੰਭਲਾਂਗੇ ਜੀ ਮੈਂ ਟਾਰਾਂ ਟੂਰਾ ਮਾਰ ਕੇ ਵਹਿ ਜਾਣਗੇ ਏਦਾਂ ਹਟਦੇ ਪੰਜਾਬੀਆਂ ਦਾ ਸੁਭਾਅ ਹੈ ਯਾਰ ਤੁਸੀਂ ਕਿਸਾਨਾਂ ਦੀ ਗੱਲ ਕਰ ਲਈ ਤੁਹਾਡਾ ਵੈਲਕਮ ਕਰਿਆ ਕਿਸਾਨਾਂ ਨੇ ਅੱਜ ਨਾਰੇਬਾਜੀ ਕਰ ਰਹੇ ਸੀ ਵਿਰੋਧ ਕਰ ਰਹੇ ਸੀ ਮੈਨੂੰ ਤਾਂ ਝੰਡੇ ਸੀ ਫੁੱਲ ਬਹੁਤ ਵਧੀਆ ਪਿਆਰ ਨਾਲ ਫੜੇ ਬੁਲਾ ਰਹੇ ਸੀ ਅਸਰ ਵੀ ਸੀ ਉਹਨਾਂ ਨੇ ਮੈਨੂੰ ਕੀ ਕਿਹਾ ਉਹਨਾਂ ਨੇ ਕੁੱਖ ਵੀ ਨਹੀਂ ਕਿਹਾ ਉਹ ਗੜੇ ਕੋਈ ਆਪਣੇ ਆਪ ਨਾ ਖੜੇ ਸੀ ਸੜਕ ਤੇ ਮੈਂ ਸਾਸਰੀਕਾਲ ਬੁਲਾਈ ਜਾਂਦਾ ਸੀ ਮੇਰਾ ਤਾਂ ਭਰਾਵਾ ਕੇਸ ਹੀ ਅਲੱਗ ਆ ਮੈਨੂੰ ਜੇ ਕੋ ਕਹੇਗਾ ਆਈ ਹੇਟ ਯੂ ਮੈਂ ਕਹਣਾ ਆਈ ਲਵ ਯੂ ਬਸ ਗੱਲ ਖਤਮ ਆ ਜਦ ਮੈਨੂੰ ਮੁਹੱਬਤ ਤੋਂ ਸੁਭਾਉ ਹੁੰਦੀ ਨਹੀਂ ਹਮ ਰੋਸ਼ਨੀ ਨੂੰ ਪਤਾ ਹੀ ਨਹੀਂ ਹਨੇਰਾ ਕੀ ਹੁੰਦਾ ਮੈਨੂੰ ਤਾਂ ਮੇਰੇ ਭਰਾ ਲੱਗਦੇ ਸੀ ਇੱਕ ਵਾਰੀ ਮੋਗੇ ਘੇਰਿਆ ਸੀ ਉਦੋਂ ਬੜਾ ਮੀਡੀਅਮ ਐ ਉਹ ਗੁੱਟੋ ਫੜ ਕੇ ਮੁੰਡੇ ਨੂੰ ਮੈਂ ਕਿਹਾ ਤਰਾ ਉਹ ਪਛਾਣ ਤ ਕਰ ਇੱਥੋਂ ਇੱਥੋਂ ਸੋਚ ਮੈਂ ਕੀ ਆ ਹਾਂ ਮੇਰੇ ਦਿਲ ਚ ਕਦੀ ਜਿਹਨਾਂ ਦਾ ਰਿਸਕ ਖਾਦਾ ਉਹਨਾਂ ਨਾਲ ਬੇਵਫਾਈ ਕਰ ਸਕਦਾ ਇੱਕ ਮਾਂ ਖੜੀ ਸੀ ਮੈਂ ਕਿਹਾ ਮੇਰੀ ਬੀਬੀ ਆ ਤੂੰ ਮੇਰੀ ਮਾਂ ਆ ਤੂੰ ਮੇਰੀ ਨੀਤ ਸਾਫ ਕੋਈ ਖ ਨਹੀਂ ਕਹਿੰਦੇ ਮੈਨੂੰ ਤੁਸੀਂ ਨੇ ਬਹੁਤ ਵੱਡੀ ਗੱਲ ਕਹੀ ਹੈ ਕਿ ਮੈਂ ਕਿਸਾਨਾਂ ਦਾ ਕਾਲਜਾ ਠੰਡਾ ਕਰਨ ਦੀ ਕੋਸ਼ਿਸ਼ ਕਰਾਂਗਾ ਬਹੁਤ ਵੱਡੀ ਗੱਲ ਹੈ ਹਾਂਜੀ ਦਰਸ ਉਹਨਾਂ ਨੂੰ ਸਹੀ ਸਨੇਹਾ ਦੇਣਾ ਬੜਾ ਮੁਸ਼ਕਿਲ ਹੈ ਅੰਬਾਲੇ ਤੱਕ ਸਾਡੇ ਲੀਡਰ ਬਹੁਤ ਟਾਰਾ ਮਾਰਦੇ ਉੱਥੇ ਜਾ ਕੇ ਕਹਿੰਦੇ ਇੱਕ ਤਾਂ ਮੇਰੀ ਕੁਰਸੀ ਬਚਾ ਕੇ ਰੱਖਿਓ ਦੂਜਾ ਜਿਹੜੀ ਐਮਪਾਇਰਸ਼ਿਪ ਵੱਡੀ ਵੱਡੀ ਖੜੀ ਹੈ ਉਹਨੂੰ ਜਰਾ ਵਧਾਈ ਜਾਇਓ ਘਟਾਇਓ ਨਾ ਜਿਉ ਕਵੇ ਮਹਿ ਰਮਾ ਨਾ ਰਮਾ ਕੁਰਸੀ ਰਵੇ ਨਾ ਰਵੇ ਮੇਰਾ ਸੂਬਾ ਬਚਾ ਮੇਰਾ ਪੰਜਾਬ ਬਚਾ ਲੋ ਮੈਨੂੰ ਆ ਚਾਹੀਦਾ ਆ ਚਾਹੀਦਾ ਆ ਚਾਹੀਦਾ ਮੈਂ ਦੇਖਿਓ ਉੱਥੇ ਬਾਕੀ ਜਿਹੜੇ ਸਟੇਟ ਹੈੱਡ ਆਉਂਦੇ ਉਹ ਆਪਣੇ ਸਟੇਟ ਲਈ ਮੰਗਦੇ ਆ ਆਪਣੇ ਲਈ ਨਹੀਂ ਮੰਗਦੇ ਲੋੜ ਹੈ ਗਹਿਰਤਬੰਦ ਹੋਣ ਦੀ ਜੋ ਇੱਥੇ ਗੱਲ ਕਰਕੇ ਜਾਓ ਉੱਥੇ ਦਿੱਲੀ ਜਾ ਕੇ ਫੋਕਣਾ ਤੁਹਾਡੀ ਨਿਕਲੇ ਸਿੱਧੀ ਗੱਲ ਕਰੋ ਕਿ ਮੈਨੂੰ ਜੇ ਨੁਮਾਇੰਦਾ ਬਣਾਇਆ ਨਾ ਪੰਜਾਬ ਦਾ ਤੇ ਮੈਂ ਭਾਈ ਸੱਚ ਬੋਲਣਾ ਜੋ ਮੇਰੇ ਭੈਣਾ ਭਰਾਵਾਂ ਨੂੰ ਆਹ ਪ੍ਰੋਬਲਮ ਆ ਮੇਰੇ ਪੰਜਾਬ ਨੂੰ ਆ ਚਾਹੀਦਾ ਜੋ ਤੇ ਕਿਹੜਾ ਪ੍ਰਧਾਨ ਮੰਤਰੀ ਜਿਹੜਾ ਨਹੀਂ ਦੇਗਾ ਜੇ ਉਹ ਕਹਾਂਗੇ ਜੀ ਕੋਈ ਨਹੀਂ ਸਾਫ ਲਾਗੇ ਜੀ ਮੈਂ ਟਾਰਾ ਟੂਰਾ ਮਾਰ ਕੇ ਵਹਿ ਜਾਣਗੀ ਏਦਾਂ ਹਟਦੇ ਪੰਜਾਬੀਆਂ ਦਾ ਸੁਭਾਅ ਯਾਰ ਇਹ ਤਾਂ ਇਹਨਾਂ ਨੂੰ ਸੋਚ ਸਮਝਣਾ ਚਾਹੀਦਾ ਟੈਕਲ ਕਿਵੇਂ ਹੋ ਸਕਦੇ ਨੇ ਪੰਜਾਬੀ ਬਬਤ ਦਾ ਬਬਤ ਦਾ ਅੜੀ ਨਾਲ ਤਾਂ ਨਹੀਂ ਸੈੱਟ ਹੁੰਦੇ ਲਾ ਲਾ ਅੱਜ ਤਾਂ ਹੀ ਆਇਆ ਇੱਥੇ ਬਥੇਰੇ ਆ ਕੇ ਚਲੇ ਗਏ ਟਾਰਾ ਮਾਰ ਕੇ ਇਹ ਤਾਂ ਬੜੀ ਗੈਰਤਮੰਦ ਕੌਮ ਆ ਉਹ ਵੀ ਵੈਸੇ ਪਿਆਰ ਕਰਦੇ ਆ ਬਹੁਤ ਜ਼ਿਆਦਾ ਲੇਕਿਨ ਮੈਂ ਸਮਝਣ ਚ ਥੋੜੀ ਇਹ ਇੱਕ ਦੂਜੇ ਨਾਲ ਗਹਿ ਪਿਆ ਮੇਰਾ ਖਿਆਲ